ਦੇਰ ਰਾਤ ਘਰੋਂ ਗਏ ਨੌਜਵਾਨ ਦੀ ਗੰਦੇ ਨਾਲੇ 'ਚੋਂ ਮਿਲੀ ਲਾਸ਼।
ਇਹ ਇੱਥੋਂ ਹੀ ਸਾਨੂੰ ਮਿਲਿਆ, ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਮੌਕੇ ਤੇ ਪਹੁੰਚ police ਨੇ ਲਾਸ਼ ਨੂੰ ਕਬਜ਼ੇ 'ਚ ਲੈ ਜਾਂਚ ਕੀਤੀ ਸ਼ੁਰੂ।
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੇ ਤੂੰ ਵੇਖ, ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ, ਤੂੰ ਤੇ ਮਗਰ।
ਮੈਂ ਵਸਾ ਨਹੀਂ ਖਾਂਦੀ, ਮੈਨੂੰ ਨਹੀਂ ਪਤਾ।
ਹਾਂ।
ਸਾਹਿਲ ਪੁੱਤਰ ਜੀਤਾ ਵਾਸੀ ਵਾਲਮੀਕ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਚੁਲਕਾ ਲਾਗੇ।
BATALA ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ 'ਚੋਂ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਸਥਾਨਕ police ਨੂੰ 12 ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜ਼ਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਹੈ, ਜਿਸ ਤੇ police ਤੁਰੰਤ ਹਰਕਤ 'ਚ ਆਈ। ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਬਾਹਰ ਕੱਢੀ ਗਈ। ਲਾਸ਼ ਦੀ ਸ਼ਨਾਖਤ ਸਾਹਿਲ ਪੁੱਤਰ ਜੀਤਾ ਵਾਸੀ ਬਾਲਮੀਕੀ ਮੁਹੱਲਾ ਕਾਦੀਆਂ ਵਜੋਂ ਹੋਈ ਹੈ। ਮ੍ਰਿਤਕ ਦੀ ਮਾਂ ਪੰਮੀ ਨੇ ਦੱਸਿਆ ਉਸ ਦੇ ਪੁੱਤਰ ਨੂੰ ਉਸ ਦੇ ਦੋ ਦੋਸਤ ਕੱਲ੍ਹ ਦੁਪਹਿਰ 1 ਵਜੇ ਆਪਣੇ ਨਾਲ ਲੈ ਗਏ ਸਨ। ਕੱਲ੍ਹ ਜਦੋਂ ਉਹ ਦੇਰ ਰਾਤ ਵਾਪਸ ਨਹੀਂ ਆਇਆ ਤਾਂ ਉਸ ਦੀ ਭਾਲ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ, ਪਰ ਸਾਹਿਲ ਦਾ ਕੁਝ ਅਤਾ ਪਤਾ ਨਹੀਂ ਲੱਗਿਆ। ਅੱਜ ਉਨ੍ਹਾਂ ਨੂੰ ਸੂਚਨਾ ਮਿਲੀ ਕਿ ਉਸ ਦੇ ਪੁੱਤਰ ਦੀ ਲਾਸ਼ ਸੈਲਰ ਦੇ ਨੇੜਲੇ ਪੈਂਦੇ ਗੰਦੇ ਨਾਲੇ ਤੋਂ ਬਰਾਮਦ ਹੋਈ ਹੈ, ਜਿਸ ਤੇ ਮ੍ਰਿਤਕ ਦੇ ਪਿਤਾ ਜੀਤਾ ਅਤੇ ਮਾਂ ਪੰਮੀ ਤੁਰੰਤ ਮੌਕੇ ਤੇ ਪਹੁੰਚ ਗਏ। ਲਾਸ਼ ਦੇ ਚਿਹਰੇ ਤੇ ਸੱਟਾਂ ਲੱਗੀਆਂ ਸਨ ਅਤੇ ਨੱਕ ਤੋਂ ਖੂਨ ਨਿਕਲਿਆ ਹੋਇਆ ਸੀ। ਸਥਾਨਕ SHO ਸ਼੍ਰੀ ਬਲਵਿੰਦਰ ਸਿੰਘ ਨੇ ਦੱਸਿਆ ਕਿ police ਨੇ ਲਾਸ਼ ਕਬਜ਼ੇ 'ਚ ਲੈ ਲਈ ਅਤੇ ਉਸ ਨੂੰ ਪੋਸਟਮਾਰਟਮ ਲਈ BATALA ਭੇਜਿਆ ਜਾ ਰਿਹਾ ਹੈ।
ਕੀ ਕਹਿ ਗਿਆ?
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੇ ਤੂੰ ਵੇਖ, ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ, ਤੂੰ ਤੇ ਮਗਰ।
ਮੈਂ ਵਸਾ ਨਹੀਂ ਖਾਂਦੀ, ਮੈਨੂੰ ਨਹੀਂ ਪਤਾ।
ਹਾਂ।
ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ। ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਕਿਹੜੇ ਸੀ ਮੁੰਡੇ ਉਹ?
ਮੈਨੂੰ ਨਹੀਂ ਪਤਾ ਕਿੱਥੇ ਛੱਡ ਆਏ ਆ।
ਮੁੰਡਿਆਂ ਦੀ ਪਛਾਣ?
ਨਾਲ ਆ ਸੁਮੀ ਤੇ ਨਾਲ ਕੁੱਟਾ ਸੀ। ਮੈਂ ਇਹਨਾਂ ਨੂੰ ਰਾਤ ਹੀ ਕਹਿਣੀ, ਮੇਰਾ ਮੁੰਡਾ ਲੱਭ ਕੇ ਲਿਆ ਦੋ, ਮੇਰਾ ਮੁੰਡਾ ਲੱਭ ਕੇ ਲਿਆ ਦੋ।
ਸਾਹਿਲ ਇਹਦੇ ਨਾਲ ਇਹ ਕੱਲ ਦਾ 3 ਵਜੇ ਤੱਕ ਗਿਆ ਘਰੋਂ।
ਖੜਿਆ ਕਿੰਨੇ ਕਿੰਨੇ ਉਹਨਾਂ ਦਾ ਨਾਮ ਲਓ।
ਖੜੇ ਸਾਨੂੰ ਨਹੀਂ ਨਾ ਪਤਾ ਕਿੰਨੇ ਖੜਿਆ।
ਕਿੰਨੇ ਵਜੇ ਤੱਕ ਗਿਆ ਘਰ?
ਇਹ 2-3 ਵਜੇ ਤੱਕ ਗਿਆ ਘਰੋਂ, ਰਾਤ ਘਰ ਨਹੀਂ ਆਇਆ ਸਾਰੇ।
ਰਾਤ ਤੱਕ ਗਿਆ? ਕੀ ਪੁੱਛਿਆ ਨਹੀਂ ਸਾਰੇ ਬਾਕੀ? ਯਾਰਾਂ
ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁੱਕੇ ਆ, ਕਿਉਂਕਿ ਅਸੀਂ ਬਾਅਦ ਚ ਰਿਪੋਰਟ ਤਦ ਕਰਨੀ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ।
ਤੇ ਘਰੋਂ ਦੱਸਣਾ ਕਿਹਨਾਂ ਨੇ ਖੜਿਆ ਵਾ?
ਹਾਂਜੀ,
ਮਿਲਿਆ ਖੜਿਆ ਘਰੋਂ ਦੱਸ, ਕਿੱਥੋਂ ਮਿਲਿਆ ਇਹ?
ਘਰੋਂ ਤੇ ਇਹ ਤਿੰਨੇ ਭੱਜੇ ਆ ਇਧਰੋਂ, ਇਹ ਤੁਹਾਡਾ ਤੇ ਉਹ ਸੰਮੀ ਤੇ ਇਹ ਇਧਰੋਂ ਸਮਾਨ ਲੈ ਕੇ ਤਿੰਨੇ ਭੱਜੇ, ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ।
ਉਰੇ ਆਓ, ਇੱਧਰ ਇੱਧਰ ਆਓ। ਕੌਣ ਕੌਣ? ਇੱਧਰ ਆਓ। ਭਾਜੀ, ਇੱਕ ਰਿਕੁਐਸਟ ਹੈ। ਕਿੱਥੋਂ ਮਿਲਿਆ ਇਹ? ਕਿੱਥੋਂ ਮਿਲਿਆ?
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ, ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਇਹਦੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਵਾਲਮੀਕ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਦੁਰਗਾ ਲਾਗੇ, ਤੇ ਇਹਦੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਵੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਉਹ ਕਰਾਂਗੇ। ਦੇਖ ਰਹੇ ਹਾਂ, ਇਹਦਾ ਪੋਸਟਮਾਰਟਮ ਕਰਾਵਾਂਗੇ, ਪਤਾ ਲੱਗੇਗਾ ਕਿ ਹਾਲਾਤ ਨਾਲ ਜਿਹੜੀ ਹੈ ਇਹਦੀ ਮੌਤ ਹੋਈ ਹੈ। ਅਜੇ ਕੁਛ ਨਹੀਂ, ਅਜੇ ਤਾਂ ਇਨੀਸ਼ੀਅਲ ਅਜੇ ਆਈ ਹੈ ਤੁਹਾਡੇ ਸਾਹਮਣੇ, ਦੇਖ ਕੇ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।